ਨਹੀਂ ਰੱਖੇ ਹੁੰਦੇ। ਜਦੋਂ ਸੇਵਾ ਕਰਦੇ ਆ ਨਾਲ ਅਸੀਂ ਹਰੇਕ ਨੂੰ ਕਹਿੰਦੇ ਆ ਵੀ ਭਾਈ ਸੇਵਾ ਕਰਿਆ ਕਰੋ, ਤੇ ਹਰੇਕ ਹੀ ਆਉਂਦੇ ਸਾਲ ਉਹੀ ਦਾੜਾ ਕੇਸ ਪ੍ਰਕਾਸ਼ ਕਰੇ ਹੁੰਦੇ ਆ, ਕਿਉਂਕਿ ਸੰਗਤ ਦੇ ਵਿੱਚ ਨਾਲ ਸੁਣਦੇ ਇੰਨਾ ਪ੍ਰਭਾਵਿਤ ਹੋ ਜਾਂਦਾ ਬੰਦਾ ਵੀ ਯਾਰ ਆਪਾਂ ਭੁੱਲੇ ਹੀ ਰਹੇ ਵੀ ਇਹ ਸਾਰਾ ਆਨੰਦ ਤਾਂ ਗੁਰੂ ਮਹਾਰਾਜ ਦੀ ਸੇਵਾ 'ਚ ਆ।
मैं साइड में खोद दिया था, देखा सबको कोई बूट पाया ही नहीं।
ਆਪਾਂ ਕਿਉਂਕਿ ਦਸਵੇਂ ਪਾਤਸ਼ਾਹ ਨੇ ਆਪਾਂ ਤੋਂ ਕੁਛ ਨਹੀਂ ਲੁਕੋਇਆ। ਇਹਨਾਂ ਦਿਨਾਂ ਦੇ ਵਿੱਚ ਅੱਜ ਵੀ ਨਾ ਜਿਹੜੇ ਪਿਛਲੇ ਪਿੰਡ ਆ, ਸੰਗਤ ਭੁੰਜੇ ਪੈਂਦੀ ਆ। ਆਹ ਦਿਨ ਤਾਂ ਆਪਾਂ ਨੇ ਬਹੁਤ ਜ਼ਿਆਦਾ ਯਾਦ ਕਰਨ ਵਾਲੇ ਦਿਨ ਆ। ਇਹਨਾਂ ਦਿਨਾਂ 'ਚ ਹੀ ਗੁਰੂ ਸਾਹਿਬ ਇਹ ਸੁਧਾਰ ਦੇ ਵਿੱਚ ਦੀ ਲੰਘੇ ਆ। ਇੱਥੋਂ ਫਿਰ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਪਹੁੰਚੇ। ਗੋਬਿੰਦ ਮਾਰਗ ਤੋਂ ਧੁਰੋਂ ਅਨੰਦਪੁਰ ਤੋਂ ਲਾ ਕੇ ਗੁਰੂ ਸਾਹਿਬ ਬਿਪਤਾ 'ਚ ਹੀ ਰਹੇ ਆ। ਜਦੋਂ ਉਹਨਾਂ ਨੇ ਅਨੰਦਪੁਰ ਛੱਡਿਆ, ਉਦੋਂ ਤੋਂ ਲਾ ਕੇ ਸਾਰਾ ਪਰਿਵਾਰ ਸਰਸਾ ਨਦੀ ਤੇ ਵੰਡਿਆ ਗਿਆ। ਉਦੋਂ ਬਾਅਦ ਨੰਗੇ ਪੈਰੀਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਦੀ ਬਾਣਾ ਲੀਰੋ ਲੀਰ, ਕਿਹਦੀ ਖਾਤਰ? ਆਪਣੀ ਖਾਤਰ। ਜੇ ਅੱਜ ਆਪਾਂ ਹੀ ਨਾ ਉਹਨਾਂ ਨੂੰ ਸੇਧ ਦੇਵਾਂਗੇ ਜਾਂ ਕੁਛ ਨਾ ਕਰਕੇ ਦਿਖਾਵਾਂਗੇ, ਫਿਰ ਉਹ ਕੀ ਉੱਤੇ ਬੈਠੇ ਕੀ ਸੋਚਣਗੇ ਕਿ ਮੇਰੀ ਮੈਂ ਤਾਂ ਖਾਲਸਾ ਬਣਾਇਆ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਗੁਰਸਿੱਖੀ ਨਾਲ ਜੁੜਨਗੇ। ਸੋ ਭਾਈ ਬੀਬੀਆਂ ਨੂੰ ਬੇਨਤੀ ਆ ਵੀ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਇੱਧਰ ਨੂੰ ਵੀ ਪੜ੍ਹਾਓ ਲਿਖਾਓ ਵੀ, ਪੜ੍ਹਾਈ ਵੀ ਜ਼ਰੂਰੀ ਆ, ਪਰ ਜਿਹੜਾ ਆਪਣਾ ਇਤਿਹਾਸ ਆ ਨਾ, ਇਹ ਵੀ ਜਾਣੂ ਕਰਾਉਣਾ ਬਹੁਤ ਜ਼ਰੂਰੀ ਆ ਕਿ ਆਪਣੇ ਆਪਾਂ ਤਾਂ ਪਹਿਲੀ ਗੁਰੂ ਨਾਨਕ ਪਾਤਸ਼ਾਹ ਤੋਂ ਲਾ ਕੇ ਸਾਰੇ ਹੀ ਸ਼ਹੀਦੀਆਂ ਭਰਿਆ ਇਤਿਹਾਸ ਆ। ਤਾਂ ਹੀ ਆਪਣੀ ਜਿਹੜੇ ਆਪਾਂ ਹੁਣ ਕਹਿੰਦੇ ਆ ਵੀ ਬੱਚੇ ਜੀ ਆਏ ਕਰਦੇ ਆ, ਉਹ ਕਰਦੇ ਆ, ਜੇ ਆਪਾਂ ਉਹਨਾਂ ਨੂੰ ਕੋਈ ਦੱਸਾਂਗੇ ਹੀ ਨਹੀਂ, ਇਤਿਹਾਸ ਹੀ ਨਹੀਂ ਸੁਣਾਵਾਂਗੇ। ਅੱਗੇ ਨਾਨੀਆਂ ਹੁੰਦੀਆਂ ਸੀ, ਦਾਦੀਆਂ ਹੁੰਦੀਆਂ ਸੀ, ਜਵਾ ਜਵਾਕਾਂ ਨੂੰ ਕਵਿਤਾਵਾਂ ਸੁਣਾਉਂਦੀਆਂ ਹੁੰਦੀਆਂ ਸੀ। ਉਹਦਾ ਕੀ ਮਤਲਬ ਹੁੰਦਾ ਸੀ? ਇਹੀ ਮਤਲਬ ਸੀਗਾ ਵੀ ਬੱਚਿਆਂ ਨੂੰ ਗਿਆਨ ਪ੍ਰਾਪਤ ਹੋਵੇ ਵੱਧ ਤੋਂ ਵੱਧ। ਤੇ ਇਹੀ ਅਸੀਂ ਨਗਰ ਕੀਰਤਨ ਦੇ ਵਿੱਚ ਸੁਣਾਉਂਦੇ ਹੁੰਦੇ ਆ ਵੀ ਕੀ ਕੀ ਵੀ ਬਿਪਤਾ ਪਈ, ਕਿੱਥੇ ਕੀ ਹੋਇਆ, ਕਿਹੜੇ ਪਿੰਡ ਗੁਰੂ ਸਾਹਿਬ ਤੇ ਕੀ ਬਿਪਤਾ ਪਈ। ਹੁਣ ਪਿੱਛੇ ਜਿੱਥੇ ਬਹਿਲੋਲਪੁਰ ਬਹਿਲੋਲਪੁਰ ਉੱਥੇ ਨਗੀਨੇ ਖੱਤਰੀ ਨੇ ਗੇਟ ਹੀ ਦਰਵਾਜ਼ਾ ਹੀ ਬੰਦ ਕਰ ਲਿਆ ਗੁਰੂ ਸਾਹਿਬ ਨੂੰ ਦੇਖ ਕੇ ਵੀ ਤੂੰ ਤਾਂ ਉਜੜਿਆ ਫਿਰਦਾ, ਅਗੇ ਸਾਨੂੰ ਵੀ ਉਜਾੜੇਗਾ।
ਕਿਹਨੂੰ ਪਤਾ ਸੀ ਕੌਣ ਸੀ ਨਗੀਨਾ ਖੱਤਰੀ? ਵੀ ਕਿੱਥੇ ਤਾਂ ਮਿੰਨਤਾਂ ਕਰਦਾ ਹੁੰਦਾ ਸੀ ਗੁਰੂ ਸਾਹਿਬ ਦੀਆਂ ਵੀ ਮੇਰੇ ਘਰੇ ਆਇਓ, ਪਰ ਜਦੋਂ ਭਾਈ ਕਿਸੇ ਤੇ ਵਕਤ ਪੈਂਦਾ ਨਾ, ਫਿਰ ਸਾਰੇ ਸਾਥ ਛੱਡ ਜਾਂਦੇ ਆ। ਫੇਰ ਨਹੀਂ ਕੋਈ ਆਪਦਾ ਆਪ, ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਆ, ਆਪਦੇ ਭੈਣ ਭਰਾ ਵੀ ਪਾਸਾ। ਇਹ ਵਕਤ ਦੀਆਂ ਜੋ ਅਸੀਂ ਸੁਣਾਉਂਦੇ ਆ, ਇਹ ਸਭ ਵਕਤ ਦੀਆਂ ਹੀ ਗੱਲਾਂ ਨੇ। ਸਭ ਜੋ ਵਕਤ ਜਦੋਂ ਕਿਸੇ ਤੇ ਪੈਂਦਾ, ਸਾਰੇ ਆਪੋ ਆਪਣੇ ਰਾਹ ਹੋ ਜਾਂਦੇ ਆ, ਉਹਦੇ ਹੀ ਪੈਰ ਤੇ ਹੀ ਬਦਲ ਜਾਂਦੇ ਆ। ਇਸ ਲਈ ਆਪਾਂ ਤਾਂ ਪਰਮਾਤਮਾ ਨੂੰ ਵੱਧ ਤੋਂ ਵੱਧ ਸਿਮਰਨ ਕਰੋ, ਉਹਨੇ ਹੀ ਆਪਣੇ ਪਾਰ ਉਤਾਰੇ ਕਰਨੇ ਆ। ਹੁਣ ਆਪਾਂ ਇੰਨੀ ਠੰਡ ਦੇ ਵਿੱਚ ਬੈਠੇ ਆ, ਕੀ ਗੱਲ ਬੱਚਿਆਂ ਨੂੰ ਵੀ ਠੰਡ ਲੱਗਦੀ ਹੋਊਗੀ? ਆਪਾਂ ਤਾਂ ਫੇਰ ਸੁੱਖ ਸਹੂਲਤ ਚ ਆ। ਤੁਸੀਂ ਦੇਖੋ ਵੀ ਠੰਡਾ ਬੁਰਜ ਕਿੰਨਾ ਠੰਡਾ ਸੀ। ਛੋਟੇ ਸਾਹਿਬਜ਼ਾਦੇ ਤਿੰਨ ਪੇਸ਼ੀਆਂ ਹੁੰਦੀਆਂ ਰਹੀਆਂ, ਮਾਤਾ ਗੁਜਰੀ ਠੰਡੇ ਬੁਰਜ ਬੈਠੀ ਸੀ। ਆਪਾਂ ਤਾਂ ਫੇਰ ਸੁੱਖ ਨਾਲ ਕਿੰਨੇ ਕੱਪੜੇ ਪਾਏ ਆ, ਸੁੱਖ ਨਾਲ ਘਰੇ ਵੀ ਸਹੂਲਤਾਂ ਨੇ, ਹੁਣ ਵੀ ਆਪਾਂ ਮ- ਸਾਰੇ ਆਪਾਂ ਇੱਥੇ ਬੈਠੇ ਆ। ਤੇ ਉਸ ਟਾਈਮ ਤਾਂ ਕੁਛ ਵੀ ਨਹੀਂ ਸੀਗਾ, ਕੋਈ ਨਾ ਲੀੜਾ ਨਾ ਕੱਪੜਾ ਬੱਚਿਆਂ ਕੋਲੇ ਨਾ ਮਾਤਾ ਕੋਲੇ ਠੰਡੇ ਬੁਰਜ ਦੇ ਵਿੱਚ। ਪਰ ਗੁਰੂ ਦੀ ਲੀਲਾ ਵਰਤਦੀ ਸੀ। ਮਾਤਾ ਨੂੰ ਸਭ ਪਤਾ ਸੀ ਵੀ ਮੇਰੇ ਨਾਲ ਬੱਚਿਆਂ ਨੂੰ ਉਹਨੇ ਪੂਰਾ ਇਹ ਵੀ ਸਿੱਖਿਆ, ਗੱਲ ਤਾਂ ਸਿੱਖਿਆ ਤੇ ਆ ਕੇ ਖੜਦੀ ਹੈ। ਮਾਤਾ ਨੇ ਸਿੱਖਿਆ।